ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਤੁਹਾਡੇ ਨਾਲ ਬਿਸਕਿਟਾਂ ਦੀ ਰੈਸਪੀ ਸ਼ੇਅਰ ਕਰਾਂਗੇ। ਬਹੁਤ ਸਿੰਪਲ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਆਪਾਂ ਲਵਾਂਗੇ ਜੀ ਇੱਕ ਬਰਤਨ, ਉਹਦੇ ਵਿੱਚ ਆਪਾਂ ਪਾ ਲਵਾਂਗੇ ਜੀ ਬਟਰ। ਬਟਰ ਪਾ ਲਵਾਂਗੇ ਤੇ ਬਟਰ ਨੂੰ ਆਪਾਂ ਜਿਹੜਾ ਥੋੜ੍ਹਾ ਜਿਹਾ ਚਮਚੇ ਦੇ ਨਾਲ ਮੈਸ਼ ਕਰ ਲਵਾਂਗੇ। ਤੇ ਪੀਸੀ ਹੋਈ ਇੱਕ ਕੌਲੀ ਜਿਹੜੀ ਅਸੀਂ ਖੰਡ ਦੀ ਪਾ ਲੈਣੀ ਹੈ ਤੇ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ ਹੈ ਤਾਂ ਜੋ ਇਹਦੇ ਵਿੱਚ ਇਹਦਾ ਜਿਹੜਾ ਕਲਰ ਉਹ ਬਿਲਕੁਲ ਚੇਂਜ ਹੋ ਜਾਵੇ। ਤੁਸੀਂ ਦੇਖ ਸਕਦੇ ਹੋ ਕਲਰ ਇਹਦਾ ਚੇਂਜ ਹੋ ਚੁੱਕਾ ਹੈ। ਇੱਕ ਕੌਲੀ ਆਪਾਂ ਛਾਨਿਆ ਹੋਇਆ ਮੈਦਾ ਪਾ ਲਵਾਂਗੇ, ਤੁਸੀਂ ਆਟਾ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਪਾਵਾਂਗੇ ਜੀ ਹਾਫ ਚਮਚ ਅਸੀਂ ਪਾਵਾਂਗੇ ਇਹਦੇ ਵਿੱਚ ਬੇਕਿੰਗ ਪਾਊਡਰ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਹੈ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਟੇ ਹੋਏ ਥੋੜ੍ਹੇ ਜਿਹੇ ਬਦਾਮ ਪਾ ਲਵਾਂਗੇ। ਤਾਂ 3 ਚਮਚ ਅਸੀਂ ਪਾਵਾਂਗੇ ਜੀ ਕਸਟਰਡ। ਕਸਟਰਡ ਦਾ ਫਲੇਵਰ ਇਹਦੇ ਵਿੱਚ ਬਹੁਤ ਵਧੀਆ ਆਉਂਦਾ ਹੈ, ਤੁਸੀਂ ਪਾਉਣਾ ਤੇ ਪਾ ਸਕਦੇ ਹੋ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਆਪਾਂ 2 ਚਮਚੇ ਇਹਦੇ ਵਿੱਚ 3 ਦੁੱਧ ਦੇ ਪਾਣੇ ਨੇ ਤੇ ਪਾ ਕੇ ਆਪਾਂ ਇਹਨੂੰ ਬਸ ਆਟੇ ਦੀ ਤਰ੍ਹਾਂ ਗੁੰਨਣਾ ਨਹੀਂ, ਆਪਾਂ ਇਹਨੂੰ ਮਿਕਸ ਕਰਕੇ ਰੱਖ ਲੈਣਾ ਹੈ। ਤੇ ਹੁਣ ਆਪਾਂ ਇਹਨਾਂ ਦੇ 2 ਰੋਲ ਬਣਾ ਕੇ ਤਿਆਰ ਕਰਾਂਗੇ। ਬਹੁਤੇ ਰੋਲ ਮੋਟੇ ਨਹੀਂ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਪਤਲੇ ਜਿਹੇ ਬਣਾ ਕੇ ਤਿਆਰ ਕਰਾਂਗੇ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਬਿਲਕੁਲ ਲੌਂਗ ਸਾਈਜ਼ ਵਿੱਚ ਕਰ ਲਵਾਂਗੇ। ਹੱਥਾਂ ਦੇ ਨਾਲ ਆਪਾਂ ਜਿਸ ਤਰੀਕੇ ਦੀ ਸ਼ੇਪ ਦੇਣੀ ਹੈ ਅਸੀਂ ਇਸ ਤਰੀਕੇ, ਤੁਸੀਂ ਗੋਲ ਵੀ ਬਣਾਉਣਾ ਚਾਹੁੰਦੇ ਹੋ ਤਾਂ ਗੋਲ ਵੀ ਬਣਾ ਸਕਦੇ ਹੋ। ਤਾਂ ਇਸ ਤਰੀਕੇ ਤੋਂ ਬਾਅਦ ਆਪਾਂ ਦੋ ਸ਼ੇਪ ਦੋਵਾਂ ਵਿੱਚ ਨੂੰ ਇਸ ਤਰੀਕੇ ਨਾਲ ਰੱਖ ਲਿਆ ਏ ਤੇ ਇੱਕ ਕਾਗਜ਼ ਦੇ ਵਿੱਚ ਆਪਾਂ ਇਹਨੂੰ ਵਲੇਟ ਕੇ ਰੱਖ ਲਵਾਂਗੇ ਫਰਿੱਜ ਵਿੱਚ। ਇੱਕ ਹੋਰ ਪੇਪਰ ਆਪਾਂ ਲਵਾਂਗੇ ਤੇ ਉਹਦੇ ਉੱਤੇ ਵੀ ਆਪਾਂ ਇਹਨੂੰ ਫੋਲਡ ਕਰ ਲਵਾਂਗੇ ਦੁਬਾਰਾ ਇਹਨੂੰ। ਤੇ 15 ਕੁ ਮਿੰਟ ਵਾਸਤੇ ਆਪਾਂ ਇਹਨੂੰ ਫਰਿੱਜ ਵਿੱਚ ਰੱਖ ਦੇਣਾ। ਉਸ ਤੋਂ ਬਾਅਦ ਆਪਾਂ ਗੈਸ ਔਨ ਕਰ ਲਵਾਂਗੇ। ਮੀਡੀਅਮ ਫਲੇਮ 'ਤੇ ਆਪਾਂ ਜਿਹੜਾ ਨਮਕ ਗਰਮ ਹੋਣ ਵਾਸਤੇ ਰੱਖ ਲਵਾਂਗੇ। ਵਿੱਚ ਆਪਾਂ ਰੱਖ ਲਵਾਂਗੇ ਜੀ ਇੱਕ ਸਟੈਂਡ ਤੇ ਉੱਪਰ ਅਸੀਂ ਢੱਕ ਦੇਵਾਂਗੇ ਤਾਂ ਜੋ ਇਹ ਨਮਕ ਸਾਡਾ ਬਿਲਕੁਲ ਗਰਮ ਹੋ ਜਾਵੇ। ਤੇ ਆਪਾਂ ਇੱਕ ਲਵਾਂਗੇ ਜੀ ਪੇਪਰ ਤੇ ਪੇਪਰ ਨੂੰ ਆਪਾਂ ਕਟਿੰਗ ਕਰ ਲਵਾਂਗੇ ਤਾਂ ਜੋ ਇਹ ਪਲੇਟ ਵਿੱਚ ਬਹੁਤ ਵਧੀਆ ਆ ਜਾਵੇ। ਉਸ ਤੋਂ ਬਾਅਦ ਵੱਧ ਵੱਧ ਨਾ ਹੋਵੇ, ਬਿਲਕੁਲ ਬਰਾਬਰ ਦਾ ਕਟਿੰਗ ਕਰ ਲਵਾਂਗੇ ਇਹਦੀ। ਤਾਂ ਇਸੇ ਤਰੀਕੇ ਨਾਲ ਆਪਾਂ ਗੋਲੇ ਦੀ ਕਟਿੰਗ ਕਰਕੇ ਰੱਖਣ ਤੋਂ ਬਾਅਦ ਤੇ ਆਪਾਂ ਇਹਦੇ ਉੱਪਰ ਲਾ ਦੇਵਾਂਗੇ ਜੀ ਰਿਫਾਈਂਡ, ਤਾਂ ਜੋ ਅਸੀਂ ਜਦੋਂ ਬਿਸਕੁਟ ਇਹਦੇ ਵਿੱਚ ਰੱਖਾਂਗੇ ਨੀਚੇ ਨਾ ਲੱਗਣ। ਆਪਾਂ ਇਸੇ ਤਰੀਕੇ ਨਾਲ ਇਹਨਾਂ ਨੂੰ ਹੁਣ ਤੇ 15 ਮਿੰਟ ਹੋ ਚੁੱਕੇ ਨੇ ਤੇ ਆਪਾਂ ਹੁਣ ਇਹਨਾਂ ਨੂੰ ਕੱਢ ਲਿਆਂਦਾ ਤੇ ਇਹਨਾਂ ਦੇ ਹੁਣ ਆਪਾਂ ਜਿਹੜੇ ਪੀਸ ਕਟਿੰਗ ਕਰ ਲਵਾਂਗੇ। ਪੀਸ ਜਿਹੜੇ ਆਪਾਂ ਨਾ ਮੋਟੇ ਕੱਟਾਂਗੇ ਤੇ ਨਾ ਬਹੁਤੇ ਪਤਲੇ ਕੱਟਾਂਗੇ, ਬਿਲਕੁਲ ਨੋਰਮਲ ਜਿਹੇ ਕੱਟਾਂਗੇ ਤਾਂ ਜੋ ਫਰਾਈ ਕਰਦੇ ਸਮੇਂ ਵੀ ਬਹੁਤਾ ਟਾਈਮ ਨਾ ਲੈਣ। ਤੇ ਇਸੇ ਤਰੀਕੇ ਨਾਲ ਆਪਾਂ ਦੋਨੋਂ ਪੀਸਾਂ ਦੇ ਕੱਟ ਕੇ ਤੇ ਪਲੇਟ ਵਿੱਚ ਰੱਖ ਲਵਾਂਗੇ ਤੇ ਬਾਕੀ ਦੇ ਜਿਹੜੇ ਹੋਣਗੇ ਆਪਾਂ ਉਹਨਾਂ ਨੂੰ ਫਰਿੱਜ ਵਿੱਚ ਰੱਖ ਦੇਵਾਂਗੇ। ਜਦੋਂ ਆਪਾਂ ਇਹਨਾਂ ਨੂੰ ਇਸੇ ਤਰੀਕੇ ਨਾਲ ਬਣਾ ਬਣਾ ਕੇ ਰੱਖੀ ਜਾਵਾਂਗੇ ਤੇ ਦੁਬਾਰਾ ਅਸੀਂ ਇੱਥੋਂ ਫਰਿੱਜ ਚੋਂ ਕੱਢ ਕੇ ਵਰਤ ਲਵਾਂਗੇ ਇਹਨਾਂ ਨੂੰ।
ਤਾਂ ਹੁਣ ਆਪਾਂ ਇਹਨੂੰ ਜਿਹੜਾ ਇਹ 20 ਤੋਂ 25 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਪਕਾ ਲੈਣਾ ਹੈ। ਤੁਸੀਂ ਦੇਖ ਸਕਦੇ ਹੋ, ਇਸੇ ਤਰੀਕੇ ਨਾਲ ਆਪਾਂ ਬਣਾ ਕੇ ਰੱਖ ਲਵਾਂਗੇ। ਤਾਂ ਹੁਣ ਜਿਹੜੇ ਸਾਡੇ ਬਿਸਕੁਟ ਬਣ ਕੇ ਤਿਆਰ ਹੋ ਚੁੱਕੇ ਨੇ, ਆਪਾਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਤਾਂ ਜਿਹੜੇ ਬਾਕੀ ਦੇ ਵੀ ਅਸੀਂ ਇਸੇ ਤਰੀਕੇ ਨਾਲ ਸਾਰੇ ਬਣਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਆ ਚੁੱਕਾ ਇਹਨਾਂ ਉੱਪਰ। ਬਹੁਤ ਵਧੀਆ ਬਣ ਕੇ ਤਿਆਰ ਹੁੰਦੇ। ਤੁਸੀਂ ਘਰ ਵਿੱਚ ਹੀ ਇਸ ਤਰੀਕੇ ਨਾਲ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ, ਆਪ ਵੀ ਤੁਸੀਂ ਬਣਾ ਕੇ ਰੱਖ ਸਕਦੇ ਹੋ ਘਰ ਵਿੱਚ। ਸਵੇਰੇ ਤੁਸੀਂ ਚਾਹ ਨਾਲ ਇਹਨੂੰ ਖਾ ਸਕਦੇ ਹੋ। ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤੇ ਨੈਕਸਟ ਵੀਡੀਓ ਦੇ ਨਾਲ ਫਿਰ ਮਿਲ।